ਕਰੋੜਾਂ ਲੋਕ ਪੰਜਾਬ ਦੇ ਬਹਾਦਰ ਲੋਕ ਬੈਠੇ ਨੇ। ਉਦਾਂ ਤਾਂ ਕਹਿੰਦੇ ਨੇ ਲੋਕੀ ਕਿ ਬੜਾ ਕਲਯੁਗ ਹੈ ਜੀ, ਝੂਠ ਦਾ ਬੜਾ ਬੋਲਬਾਲਾ, ਪੈਸੇ ਦਾ ਬੜਾ ਬੋਲਬਾਲਾ, ਪਰ ਮੇਰਾ ਕੰਮ ਜੋ ਵੀ ਮੈਂ ਕੀਤਾ ਪਿਛਲੇ ਕੁਝ ਸਾਲਾਂ ਤੋਂ, ਉਹ ਦਰਸਾਉਂਦਾ ਵਾ ਕਿ ਕੰਮ ਦੀ ਬੜੀ ਕੀਮਤ ਹੈ, ਸੱਚ ਦੀ ਵੀ ਅੱਜ ਬਹੁਤ ਕੀਮਤ ਹੈ। ਇਸ ਕਰਕੇ ਅਗਰ ਮੈਂ ਅੱਜ ਤੁਹਾਡੇ ਸਾਹਮਣੇ ਖੜਾ, ਮੈਂ ਪੰਜਾਬ ਦੇ ਇੱਕ ਦੂਸਰੇ ਕੋਨੇ ਤੋਂ ਚੱਲ ਕੇ ਮੈਨੂੰ ਪਾਰਟੀ ਨੇ ਇੱਥੇ ਨਾਮਜ਼ਦ ਕੀਤਾ, ਉਹ ਮੇਰੇ ਕੰਮ ਕਰਕੇ ਕੀਤਾ ਮੇਰੇ ਵੀਰੋ। ਇਸ ਲਈ ਅੱਗੇ ਲੋਕ ਸਭਾ ਦੇ ਵਿੱਚ ਪਹੁੰਚਣ ਤੋਂ ਬਾਅਦ ਆਪਾਂ ਆਪਣੇ ਹਲਕਾ ਸੰਗਰੂਰ ਨੂੰ ਜਿਹੜੀਆਂ ਸਮੱਸਿਆਵਾਂ ਨੇ, ਚਾਹੇ ਉਹ ਗਰੀਬਾਂ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਕਿਸਾਨਾਂ ਦੀਆਂ, ਖੇਤ ਮਜ਼ਦੂਰਾਂ ਦੀਆਂ ਹਨ, ਜਾਂ ਛੋਟੇ ਵਪਾਰੀਆਂ ਦੀਆਂ ਜਾਂ ਆੜ੍ਹਤੀਆਂ ਦੀਆਂ, ਉਹ ਸਾਰੀਆਂ ਮਸਲੇ ਆਪਾਂ ਲੋਕ ਸਭਾ ਤੱਕ ਲੈ ਕੇ ਜਾਣੇ ਨੇ। ਸੰਗਰੂਰ ਅੱਜ ਇੱਕ ਪਾਣੀ ਪੱਖੋਂ ਇੱਕ ਦਰੜਿਆ ਹੋਇਆ ਇਲਾਕਾ ਵਾ। ਸਾਡਾ ਜਿਹੜਾ ਜ਼ਮੀਨੀ ਪਾਣੀ ਹੈ ਉਹ ਪੰਜਾਬ ਦੇ ਵਿੱਚ ਤਿੰਨ ਸੌ, ਚਾਰ ਸੌ, ਪੰਜ ਸੌ ਫੁੱਟ ਤੇ ਚਲੇ ਗਿਆ, ਕਿਉਂਕਿ ਅਸੀਂ ਝੋਨੇ ਦੀ ਖੇਤੀ ਵਾਸਤੇ ਚੌਦਾਂ ਲੱਖ ਟਿਊਬਵੈੱਲ ਉਹ ਆਪਾਂ ਸਾਰੇ ਪੰਜਾਬ ਚੋਂ ਪਾਣੀ ਕੱਢਦੇ ਗਏ, ਔਰ ਜਿਹੜਾ ਸਾਡਾ ਨਹਿਰੀ ਪਾਣੀ ਸੀਗਾ ਉਹ ਇੰਨਾ ਕਾਫੀ ਨਹੀਂਗਾ ਕਿ ਉਹ ਸਾਰੇ ਪੰਜਾਬ ਦੇ ਕੋਨਿਆਂ ਤੱਕ ਪਹੁੰਚ ਸਕੇ। ਨਤੀਜਾ ਇਹ ਹੋਇਆ ਕਿ ਪਾਣੀ ਦਾ ਲੈਵਲ ਥੱਲੇ ਜਾਂਦਾ ਰਿਹਾ, ਜਾਂਦਾ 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 ਅੱਜ ਸੰਗਰੂਰ ਜਿਹੜਾ ਹੈ ਉਹ ਰੈੱਡ ਜ਼ੋਨ ਵਿੱਚ ਹੈ, ਲਾਲ ਜ਼ੋਨ ਵਿੱਚ ਹੈ। ਔਰ ਅਗਰ ਇਸੇ ਤਰ੍ਹਾਂ ਹੀ ਪਾਣੀ ਇਸਤੇਮਾਲ ਹੁੰਦਾ ਰਿਹਾ ਤਾਂ ਮੈਂ ਸਮਝਦਾ ਕਿ ਇੱਕੋ ਹੀ ਸਰੋਤ ਹੈ ਸਾਡੇ ਕੋਲ ਜ਼ਮੀਨ ਦੇ ਥੱਲੇ, ਉਹ ਪਾਣੀ ਸਾਡਾ ਕਿਸੇ ਦਿਨ ਨੂੰ ਮੁੱਕ ਸਕਦਾ ਹੈ। ਆ ਆਮ ਆਦਮੀ ਪਾਰਟੀ ਦੀ ਸਰਕਾਰ ਨਹਿਰੀ ਪਟਵਾਰੀਆਂ ਦੇ ਉੱਤੇ ਬਹੁਤ ਜ਼ੋਰ ਪਾ ਰਹੀ ਆ ਕਿ ਤੁਸੀਂ ਇੱਕ ਰਿਪੋਰਟ ਤਿਆਰ ਕਰੋ ਤੇ ਸਾਨੂੰ ਇਹ ਦਿਖਾਓ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦਾ ਨਹਿਰੀ ਪਾਣੀ ਸੌ ਪਰਸੈਂਟ ਫਸਲਾਂ ਨੂੰ ਪਾਲ ਰਿਹਾ ਹੈ। ਇਹ ਰਜਵਾਹਿਆਂ ਵਿੱਚ ਪਹੁੰਚ ਰਿਹਾ, ਖਾਲਿਆਂ 'ਚ ਪਹੁੰਚ ਰਿਹਾ, ਟੇਲਾਂ ਤੱਕ ਪਹੁੰਚ ਗਿਆ। ਔਰ ਇਹ ਐਡਾ ਮੂਰਖਤਾਈ ਵਾਲਾ ਕੰਮ ਕਰ ਰਹੇ ਨੇ, ਕਿਉਂਕਿ ਅਸਲ ਜਿਹੜਾ ਪਾਣੀ ਪਹੁੰਚ ਰਿਹਾ ਵਾ ਇਹਨਾਂ ਨਹਿਰੀ ਪਾਣੀ ਫਸਲਾਂ ਤੱਕ, ਉਹਦੀ ਜਿਹੜੇ ਸਹੀ ਅੰਕੜਾ ਹੈ ਉਹ ਇੱਕੀ ਫੀਸਦੀ ਹੈ। ਬਾਕੀ ਸਾਰਾ ਪਾਣੀ ਮੋਟਰਾਂ ਦਾ। ਜੇ ਸਾਰਾ ਨਹਿਰੀ ਪਾਣੀ ਲੱਗਦਾ ਹੁੰਦਾ ਤੇ ਫਿਰ ਚੌਦਾਂ ਲੱਖ ਟਿਊਬਵੈੱਲ ਕੱਢਣ ਦੀ ਕੀ ਲੋੜ ਸੀਗੀ? ਪਰ ਨਹਿਰੀ ਪਟਵਾਰੀਆਂ ਨੂੰ, ਖਾਸ ਤੌਰ ਤੇ ਉਹਨਾਂ ਦਾ ਪ੍ਰਧਾਨ ਜਸਕਰਨ ਸਿੰਘ ਗਹਿਰੀ ਬੁੱਟਰ, ਉਹਨੂੰ ਸਸਪੈਂਡ ਕਰਤਾ, ਚਾਰਜ ਸ਼ੀਟ ਕਰਤਾ। ਜਿਹੜਾ ਇਹ ਭਗਵੰਤ ਦੀ ਸਰਕਾਰ ਇਹ ਉੱਥੋਂ ਕੁਹਾਰੀ ਆ ਕਿ ਅਸੀਂ ਸਾਰਾ ਨਹਿਰੀ ਪਾਣੀ ਨਹਿਰੀ ਪਾਣੀ ਅਖੀਰ ਤੱਕ ਪਹੁੰਚਾਤਾ। ਉਹਦਾ ਖਤਰਾ ਇਹ ਆ ਕਿ ਜਦੋਂ ਅਸੀਂ ਕਹਿ ਦਿਆਂਗੇ, ਰਿਪੋਰਟ ਲੈ ਲਾਂਗੇ ਮਹਿਕਮੇ ਤੋਂ ਕਿ ਅਸੀਂ ਸੌ ਪਰਸੈਂਟ ਨਹਿਰਾਂ ਦਾ ਪਾਣੀ, ਸੌ ਪਰਸੈਂਟ ਫਸਲਾਂ ਪਾਲ ਰਹੀਆਂ ਨੇ, ਤੇ ਸਾਡਾ ਜਿਹੜਾ ਕੇਸ ਚੱਲਦਾ ਐਸਵਾਈਐਲ ਦਾ ਸੁਪਰੀਮ ਕੋਰਟ ਵਿੱਚ, ਕੱਲ ਨੂੰ ਹਰਿਆਣਾ ਤੇ ਦਿੱਲੀ ਉੱਤੇ ਉੱਠ ਕੇ ਜਾ ਕੇ ਕਹਿਣਗੇ ਕਿ ਪੰਜਾਬ ਦੇ ਅਫਸਰ ਤਾਂ ਕਹਿ ਰਹੇ ਨੇ ਕਿ ਸਾਡੇ ਕੋਲ ਪਾਣੀ ਹੀ ਬਹੁਤ ਹੈ, ਸਾਡਾ ਤਾਂ ਨਹਿਰਾਂ ਦਾ ਪਾਣੀ ਸਾਰੀਆਂ ਫਸਲਾਂ ਪਾਲ ਰਿਹਾ, ਇਸ ਕਰਕੇ ਕਿਰਪਾ ਕਰਕੇ ਐਸਵਾਈਐਲ ਦੀ ਨਹਿਰ ਕੱਢੀ ਜਾਵੇ, ਪੰਜਾਬ ਦਾ ਦਰਿਆਈ ਪਾਣੀ ਸਾਨੂੰ ਦਿੱਤਾ ਜਾਵੇ। ਇਹ ਕੌਣ ਕਰਾ ਰਿਹਾ ਵਾ? ਕੇਜਰੀਵਾਲ, ਇਹ ਰਾਘਵ ਚੱਢਾ ਕਰਾ ਰਿਹਾ ਵਾ ਜਾਂ ਸੰਦੀਪ ਪਾਠਕ ਕਰ ਰਿਹਾ? ਇਹ ਕੌਣ ਕਰ ਰਿਹਾ? ਇਹ ਭਗਵੰਤ ਮਾਨ ਨੂੰ ਸਾਰੀ ਗੱਲ ਲੋਕਾਂ ਦੀ ਕਚਹਿਰੀ ਵਿੱਚ ਦੱਸਣੀ ਚਾਹੀਦੀ ਆ। ਇੱਕ ਇਹਨਾਂ ਨੇ ਹੋਰ ਰਿਪੋਰਟ ਲਈ ਆ ਕਿ ਅਸੀਂ ਛੇ ਲੱਖ ਏਕੜ ਪੰਜਾਬ ਦਾ ਜਿਹੜਾ ਕਮਾਂਡ ਏਰੀਆ ਹੁੰਦਾ, ਇਹ ਕਹਿੰਦੇ ਨੇ ਕਿ ਛੇ ਲੱਖ ਏਕੜ ਵਿੱਚ ਹੁਣ ਵਸੋਂ ਆ ਗਈ ਹੈ, ਇਹ ਛੇ ਲੱਖ ਏਕੜ ਨੂੰ ਵਿੱਚੋਂ ਕੱਢ ਦਿਓ, ਫਿਰ ਤਾਂ ਸਾਡੇ ਕੋਲ ਪਾਣੀ ਸਰਪਲਸ ਦਿਖਾਉਣਗੇ। ਇਸ ਕਰਕੇ ਬੜਾ ਖਤਰਨਾਕ। ਦੂਜਾ, ਇਹਨਾਂ ਨੇ ਤਿੰਨ ਸੌ ਛੱਬੀ ਕਰੋੜ ਰੁਪਈਆ ਜਿਹੜਾ ਪਾਣੀ ਦਾ ਮਾਮਲਾ ਜਿਹੜਾ ਕਿਸੇ ਸਰਕਾਰ ਨੇ ਨਹੀਂ ਉਗਰਾਇਆ, ਅੱਜ ਆਮ ਆਦਮੀ ਪਾਰਟੀ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਆ। ਮੈਂ ਬਰਨਾਲੇ ਤੋਂ ਪਰਸੋਂ ਮੀਡੀਆ ਰਾਹੀਂ ਇਹ ਗੱਲ ਉਜਾਗਰ ਕੀਤੀ, ਜਿੰਨਾ ਬਕਾਇਆ ਸੀਗਾ ਨਹਿਰੀ ਪਾਣੀ ਦਾ ਤਿੰਨ ਸੌ ਛੱਬੀ ਕਰੋੜ ਰੁਪਈਆ ਉਹ ਕਿਸਾਨਾਂ ਕੋਲ ਲੈਣ ਚੱਲੇ ਨੇ। ਕਿਸਾਨ ਤਾਂ ਅੱਗੇ ਮਰਿਆ ਪਿਆ ਵਿਚਾਰਾ, ਇੱਕ ਲੱਖ ਕਰੋੜ ਦਾ ਕਰਜ਼ਈ ਹੈ, ਬੈਂਕਾਂ ਦਾ ਕਰਜ਼ਾ, ਆੜ੍ਹਤੀਆਂ ਦਾ ਕਰਜ਼ਾ, ਸੁਸਾਇਟੀਆਂ ਦਾ ਕਰਜ਼ਾ, ਔਰ ਏਡੀ ਵੱਡੀ ਮਾਤਰਾ ਦੇ ਵਿੱਚ ਕਿਸਾਨ, ਖੇਤ ਮਜ਼ਦੂਰ ਸੁਸਾਈਡ ਕਰ ਰਹੇ ਨੇ, ਉਹ ਆਪਣੀਆਂ ਜਾਨਾਂ ਗਵਾ ਰਹੇ ਨੇ। ਲੇਕਿਨ ਮੈਨੂੰ ਪਤਾ ਨਹੀਂ ਲੱਗਦਾ ਕਿ ਭਗਵੰਤ ਮਾਨ ਦੀ ਸਰਕਾਰ ਇਹ ਕੀ ਪੰਜਾਬ ਦੀ ਸਰਕਾਰ ਆ ਜਾਂ ਇਹ ਕਿਸਾਨ ਵਿਰੋਧੀ ਸਰਕਾਰ ਆ ਜਾਂ ਇਹ ਬੀਜੇਪੀ ਦੇ ਹੱਕ ਵਿੱਚ ਕੰਮ ਕਰ ਰਹੀ। ਦੇਖੋ, ਇਹਨਾਂ ਨੇ ਦੋ ਆਪਰੇਸ਼ਨ ਜੁਆਇੰਟ ਕੀਤੇ ਪੰਜਾਬ ਦੇ ਵਿੱਚ ਬੀਜੇਪੀ ਨਾਲ ਮਿਲ ਕੇ। ਜਿਹੜਾ ਆਪਣਾ ਅੰਦੋਲਨ ਹੋਇਆ ਸ਼ੰਭੂ ਬਾਰਡਰ ਦੇ ਉੱਤੇ ਔਰ ਖਨੌਰੀ 'ਚ, ਜਿਹੜਾ ਹਰਿਆਣਾ ਪੁਲਿਸ ਨੇ ਆਪਾਂ ਨੂੰ ਕੁੱਟਿਆ, ਅੰਦਰ ਵੜ ਕੇ, ਘੱਗਰ ਦਰਿਆ ਸਾਡਾ ਦਰਿਆ ਵਾ, ਉਸ ਪੁਲ ਦੇ ਉੱਤੇ ਨਾਕਾ ਲਾ ਕੇ ਸਾਡੇ ਕਿਸਾਨਾਂ ਨੂੰ ਟੀਅਰ ਗੈਸ ਬੰਬ ਮਾਰੇ, ਸਾਡੇ ਟਰੈਕਟਰ ਭੰਨੇ, ਸਾਡਾ ਨਿਸ਼ਾਨ ਸਾਹਿਬ ਕੁਚਲਿਆ ਹਰਿਆਣਾ ਪੁਲਿਸ ਨੇ, ਔਰ ਇੱਕ ਨੌਜਵਾਨ ਸ਼ੁਭਕਰਨ ਉਹਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਖਨੌਰੀ ਵਿੱਚ ਨਵਾਂ ਗਾਉਂ ਦਾ ਇੱਕ ਨੌਜਵਾਨ ਪ੍ਰੀਤਪਾਲ, ਉਹਨੂੰ ਬੋਰੀ 'ਚ ਪਾ ਕੇ ਚੱਕ ਕੇ ਲੈ ਗਏ ਪੁਲਿਸ ਵਾਲੇ ਹਰਿਆਣੇ 'ਚ, ਉਹਦੀਆਂ ਲੱਤਾਂ ਤੋੜਤੀਆਂ, ਉਹਦੇ ਜਬਾੜੇ ਭੰਨ ਦਿੱਤੇ। ਮੈਂ ਜਦੋਂ ਪਿੰਡ ਗਿਆ, ਚਾਰ ਮਹੀਨਿਆਂ ਤੋਂ ਪਾਸਾ ਨਹੀਂ ਲੈ ਸਕਦਾ, ਇੰਨਾ ਉਹਦਾ ਬੁਰਾ ਹਾਲ ਕੀਤਾ। ਲੇਕਿਨ ਭਗਵੰਤ ਮਾਨ ਨੇ ਕੋਈ ਐਕਸ਼ਨ ਨਹੀਂ ਲਿਆ। ਇਹਦਾ ਮਤਲਬ ਹੋ ਗਿਆ ਕਿ ਉਹ ਬੀਜੇਪੀ ਔਰ ਆਮ ਆਦਮੀ ਪਾਰਟੀ ਦਾ ਸਾਂਝਾ ਆਪਰੇਸ਼ਨ ਸੀਗਾ ਕਿਸਾਨਾਂ ਦੀ ਜਥੇਬੰਦੀਆਂ ਦੀ ਕੁੱਟਮਾਰ ਕਰਨੀ। ਔਰ ਦੂਸਰਾ ਸਾਂਝਾ ਆਪਰੇਸ਼ਨ, ਸਾਡੇ ਪੰਜਾਬ ਦਾ ਨੌਜਵਾਨ ਤਬਕਾ ਭਾਈ ਅੰਮ੍ਰਿਤਪਾਲ ਔਰ ਉਹਦੇ ਸਾਥੀਆਂ ਨੂੰ ਇਹਨਾਂ ਨੇ ਐਨਐਸਏ ਲਾ ਕੇ ਦੋ ਹਜ਼ਾਰ ਤੇਈ ਦੇ ਵਿੱਚ ਡਿਬਰੂਗੜ੍ਹ ਅਸਾਮ ਦੀਆਂ ਜੇਲ੍ਹਾਂ 'ਚ ਭੇਜਤਾ। ਸਾਲ ਪੂਰਾ ਹੋ ਗਿਆ, ਇੱਕ ਸਾਲ ਮਿਆਦ ਹੋਰ ਵਧਾਤੀ। ਦੋਸਤੋ, ਬੀਜੇਪੀ ਇਹ ਜਿਹੜਾ ਸਾਰੀਆਂ ਸ਼ਰਾਰਤਾਂ ਪੰਜਾਬ ਦੇ ਵਿਰੁੱਧ ਕਰਦੀਆਂ, ਭਗਵੰਤ ਮਾਨ ਉਹਨਾਂ ਦਾ ਹੱਥ ਠੋਕਾ ਬਣਿਆ। ਕੇਜਰੀਵਾਲ ਨੂੰ ਮੈਂ ਆਪ ਸੁਣਿਆ, ਕੇਜਰੀਵਾਲ ਨੇ ਕਿਹਾ ਜਦੋਂ ਅੰਮ੍ਰਿਤਪਾਲ ਫੜਿਆ ਗਿਆ, ਐਨਐਸਏ ਲੈ ਕੇ ਅਸਾਮ ਲੈ ਗਏ, ਕਹਿੰਦਾ ਦਿੱਲੀ ਨੇ हमारे से मदद मांगी अमृतपाल को गिरफ्तार करने के लिए, हमने मदद दी, अगर वो दोबारा मदद मांगेंगे हम दोबारा मदद देंगे। ਇਹਨਾਂ ਨੂੰ ਪੁੱਛੋ ਤੁਸੀਂ, ਸਾਡੇ ਮੁੱਖ ਮੰਤਰੀ, ਇਹ ਸਰਕਾਰ ਪੰਜਾਬ ਦੀ ਆ ਕਿ ਗੈਰ ਪੰਜਾਬੀਆਂ ਦੀ ਸਰਕਾਰ ਆ? ਇਸ ਲਈ ਦੋਸਤੋ, ਬਹੁਤ ਕੁਝ ਕਹਿਣ ਵਾਲਾ ਵਾ। ਅੱਜ ਜਿਹੜਾ ਇਹ ਵਾਅਦੇ ਕੀਤੇ ਸੀ ਇਹਨਾਂ ਨੇ ਔਰਤਾਂ ਨਾਲ ਹਜ਼ਾਰ ਰੁਪਇਆ, ਮੁੱਕਰ ਗਏ।
ਇਹ ਜਿਹੜੇ ਕਹਿੰਦੇ ਸੀ ਅਸੀਂ ਸਾਦੇ ਜਿਹੇ ਬੰਦੇ ਆ, ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰ ਰਿਹਾ ਭਗਵੰਤ ਮਾਨ, ਪੰਜਾਹ ਪੰਜਾਹ ਕਰੋੜ ਦੀਆਂ ਕੋਠੀਆਂ 'ਚ ਅਰਵਿੰਦ ਕੇਜਰੀਵਾਲ ਰਹਿ ਰਿਹਾ। ਦੋਸਤੋ, ਹੁਣ ਇਹ ਆਮ ਆਦਮੀ ਪਾਰਟੀ ਨਹੀਂ ਗੀ, ਇਹ ਖਾਸ ਆਦਮੀ ਪਾਰਟੀ ਬਣ ਕੇ ਰਹਿ ਗਈ ਆ। ਅੱਜ ਇਹ ਕਹਿੰਦੇ ਸੀ ਬਦਲਾਅ ਲੈ ਕੇ ਆਵਾਂਗੇ, ਬਦਲਾਅ ਤਾਂ ਹੋਇਆ ਨਹੀਂ ਕਿਸੇ ਦਾ, ਲੇਕਿਨ ਆਪ ਬਦਲ ਜ਼ਰੂਰ ਗਏ ਨੇ, ਆਪ ਆਪਣੇ ਵਾਅਦਿਆਂ ਤੋਂ ਮੁੱਕਰ ਗਏ ਨੇ। ਮੈਨੂੰ ਦੱਸ ਰਿਹਾ ਸੀ ਜਗਦੇਵ ਹੁਣੀ ਕਿ ਆਹ ਜਿਹੜੀ ਮੰਡੀ ਆ, ਇਹ ਕਾਂਗਰਸ ਦੇ ਰਾਜ ਵਿੱਚ ਚਾਰ ਕਰੋੜ ਰੁਪਇਆ ਲਾ ਕੇ ਅਨਾਜ ਮੰਡੀ ਬਣਾਈ ਗਈ। ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਮੁੱਖ ਮੰਤਰੀ ਆ, ਸੱਤ ਕਰੋੜ ਛੱਬੀ ਲੱਖ ਰੁਪਏ ਦੀ ਟੋਟਲ ਮੰਡੀ ਦਾ ਜਿਹੜਾ ਹੈ, ਤੇ ਹੁਣ ਚੀਫ ਮਿਨਿਸਟਰ ਸੰਗਰੂਰ ਦਾ, ਤਿੰਨ ਮਿਨਿਸਟਰ ਆ ਹਰਪਾਲ ਚੀਮਾ, ਮੀਤ ਹੇਅਰ, ਅਮਨ ਅਰੋੜਾ, ਮੈਨੂੰ ਕਿਸੇ ਪਿੰਡ ਵਿੱਚ ਕੋਈ ਪਾਇਦਾਰ ਕੰਮ ਕੀਤਾ ਦਿਖਾ ਦਿਓ ਇਹਨਾਂ ਦਾ। ਕਿਸੇ ਪਿੰਡ ਵਿੱਚ ਕੋਈ ਸੀਵਰੇਜ ਦਾ ਕੰਮ, ਕੋਈ ਗਲੀਆਂ ਨਾਲੀਆਂ ਚੰਗੀਆਂ ਚੰਗੀਆਂ, ਕੋਈ ਪਾਰਕ ਦਾ ਕੰਮ, ਕੋਈ ਚੰਗਾ ਹਸਪੀਟਲ ਦਾ ਕੰਮ, ਜਿਉਂ ਦਾ ਤਿਉਂ ਸਭ ਕੁਝ ਪਿਛਲੇ ਦੋ ਸਾਲ ਦਾ ਪਿਆ। ਔਰ ਸਰਪੰਚਾਂ ਨੂੰ ਚੋਰ ਕਰ ਦਿੰਦੇ ਆ ਕਿ ਕਾਂਗਰਸੀ ਸਰਪੰਚ ਨੇ, ਬੇਈਮਾਨ ਨੇ, ਇਹ ਚੋਰ ਨੇ। ਉਹਨਾਂ ਦਾ ਸਮੇਂ ਤੋਂ ਪਹਿਲਾਂ ਪੰਚਾਇਤਾਂ ਭੰਗ ਕਰਤੀਆਂ, ਹਾਈ ਕੋਰਟ ਨੇ ਸਾਰੀਆਂ ਪੰਚਾਇਤਾਂ ਬਹਾਲ ਕੀਤੀਆਂ। ਦੋਸਤੋ, ਤਾਂ ਮੈਂ ਕਹਿਣ ਆਇਆ ਵਾਂ ਕਿ ਇਹਨਾਂ ਤੋਂ ਆਪਾਂ ਗੁਰੇਜ਼ ਕਰਨਾ ਵਾ, ਇਹਨਾਂ ਤੋਂ ਬਚਣਾ ਵਾ। ਔਰ ਬੀਜੇਪੀ ਦੇ ਤਾਂ ਮੈਂ ਕੀ ਗੱਲ ਕਰਾਂ, ਉਹ ਤਾਂ ਤੁਹਾਨੂੰ ਪਤਾ ਹੀ ਆ ਕਿ ਉਹਨਾਂ ਨੂੰ ਤਾਂ ਕਿਸਾਨ ਜਥੇਬੰਦੀਆਂ ਪਿੰਡਾਂ 'ਚ ਵੜਨ ਨਹੀਂ ਦੇ ਰਹੀਆਂ। ਉਹਨਾਂ ਨੇ ਸਾਡੇ ਕਿਸਾਨਾਂ ਨੂੰ ਕੋਈ ਆ ਅਰਵਿੰਦ ਖੰਨਾ, ਕੱਲ ਪੁੱਛਿਆ ਪੱਤਰਕਾਰਾਂ ਨੇ ਕਿ ਤੁਹਾਡਾ ਕਿਸਾਨ ਵਿਦਰੋਹ ਵਿਰੋਧ ਕਰ ਰਹੇ ਨੇ ਪਿੰਡਾਂ 'ਚ, ਕਹਿੰਦਾ ਇਹਨਾਂ ਦਾ ਕੀ, ਇਹ ਗੁੰਡੇ ਨੇ, ਇਹਨਾਂ ਨੂੰ ਕਿਸਾਨ ਗੁੰਡੇ ਲੱਗਦੇ ਨੇ। ਕਦੀ ਕਿਸਾਨਾਂ ਨੂੰ ਖਾਲਿਸਤਾਨੀ ਕਹਿੰਦੇ ਨੇ, ਕਦੀ ਕਹਿੰਦੇ ਨੇ ਉਤੰਕਵਾਦ ਆਤੰਕਵਾਦੀ ਨੇ, ਕਦੀ ਕਹਿੰਦੇ ਉਗਰਵਾਦੀ। ਉਹ ਯਾਰੋ, ਜਿਨ੍ਹਾਂ ਲੋਕਾਂ ਨੇ, ਪੇਂਡੂ ਪੰਜਾਬ ਦੇ ਲੋਕਾਂ ਨੇ, ਚਾਹੇ ਉਹ ਖੇਤ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਦਲਿਤ, ਤੁਸੀਂ ਨਾ ਸਿਰਫ ਦੇਸ਼ ਨੂੰ ਆਜ਼ਾਦ ਕਰਾਇਆ, ਆਜ਼ਾਦੀ ਤੋਂ ਬਾਅਦ ਤੁਸੀਂ ਇਸ ਦੇਸ਼ ਦਾ ਅਨਾਜ ਦਾ ਭੰਡਾਰ ਭਰਿਆ। ਔਰ ਅਗਲੀ ਗੱਲ ਸਭ ਤੋਂ ਇੰਪੋਰਟੈਂਟ ਕਿ ਤੁਹਾਡੇ ਹੀ ਬੱਚੇ ਇਸ ਦੇਸ਼ ਦੀਆਂ ਬਾਰਡਰਾਂ ਦੇ ਉੱਤੇ ਦੇਸ਼ ਦੀ ਰਖਵਾਲੀ ਕਰਦੇ ਆ। ਜਦੋਂ ਕੋਈ ਮਰਦਾ ਵਾ, ਉਦੋਂ ਪੰਜਾਬ ਦਾ ਪੇਂਡੂ ਬੱਚਾ ਮਰ ਕੇ ਇੱਥੇ ਉਹਦੀ ਲਾਸ਼ ਆਉਂਦੀ ਆ। ਥੋੜੇ ਦਿਨ ਪਹਿਲਾਂ ਮਹਿਤੇ ਪਿੰਡ ਵਿੱਚ ਇੱਕ ਅਗਨੀਵੀਰ ਸੁਖਵਿੰਦਰ ਸਿੰਘ ਚੌਵੀ ਸਾਲ ਦਾ ਉਹ ਮਰਿਆ ਵਾ। ਦੱਸੋ ਮੈਨੂੰ ਕਿਹੜਾ ਬੀਜੇਪੀ ਦਾ ਲੀਡਰ ਮਰਿਆ ਦੇਸ਼ ਵਾਸਤੇ? ਦੱਸੋ ਮੈਨੂੰ ਕਿਹੜਾ ਅਮੀਰ ਆਦਮੀ ਜਾ ਕੇ ਬਾਰਡਰਾਂ ਤੇ ਰਾਖੀ ਕਰਦਾ? ਫਿਰ ਵੀ ਸਾਨੂੰ ਦੇਸ਼ ਤੋੜਨ ਦੇ ਇਲਜ਼ਾਮ ਲਾਉਂਦੇ ਨੇ, ਦਿੱਲੀ ਸਾਨੂੰ ਜਾਣ ਨਹੀਂ ਦਿੰਦੇ, ਮੰਗਾਂ ਸਾਡੀਆਂ ਮੰਨਦੇ ਨਹੀਂਗੇ। ਇਸ ਕਰਕੇ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਨੇ ਮੇਰੇ ਵੀਰੋ। ਮੈਂ ਤੁਹਾਨੂੰ ਅਪੀਲ ਕਰੂੰਗਾ ਕਿ ਆਓ ਆਪਾਂ ਸਾਰਿਆਂ ਨੇ ਪਹਿਲੀ ਤਾਰੀਖ ਨੂੰ ਚੋਣ ਨਿਸ਼ਾਨ ਪੰਜੇ ਦੇ ਉੱਤੇ ਮੋਹਰ ਲਾ ਕੇ, ਤੁਸੀਂ ਮੈਨੂੰ ਜੇ ਬਣਾ ਕੇ ਭੇਜੋਗੇ, ਮੈਂ ਹਰ ਵਰਗ ਦੇ ਲੋਕਾਂ ਦੀ ਗੱਲ ਲੋਕ ਸਭਾ 'ਚ ਕਰੂੰਗਾ। ਮੈਂ ਕੈਂਸਰ ਦੀ ਗੱਲ ਚੱਕੂੰਗਾ, ਮੈਂ ਪਾਣੀ ਦਾ ਮਿਆਰ ਥੱਲੇ ਜਾ ਰਿਹਾ ਉਹਦੀ ਗੱਲ ਚੱਕੂੰਗਾ, ਆ ਜਿਹੜਾ ਮੈਡੀਕਲ ਕਾਲਜ ਅਧੂਰਾ ਛੱਡਤਾ, ਨੀਂਹ ਪੱਥਰ ਰੱਖਿਆ, ਮੈਂ ਉਹਦੀ ਗੱਲ ਚੱਕੂੰਗਾ। ਮੈਂ ਸ਼ੂਗਰ ਮਿਲ ਬੰਦ ਕਰਤੀ ਇਹਨਾਂ ਨੇ ਧੂਰੀ ਦੀ, ਇਹਨਾਂ ਨੇ ਤੇਰਾਂ ਕਰੋੜ ਰੁਪਇਆ ਕਿਸਾਨਾਂ ਦਾ ਬਕਾਇਆ ਨਹੀਂ ਦਵਾ ਸਕੇ। ਇਹ ਸਾਰੀਆਂ ਗੱਲਾਂ ਲੋਕ ਸਭਾ ਦੇ ਵਿੱਚ ਚੱਕ ਕੇ ਤੁਹਾਡਾ ਜਿਹੜਾ ਤੁਸੀਂ ਮੈਨੂੰ ਫਤਵਾ ਦਿਓਗੇ, ਤੁਹਾਡੀ ਦਿੱਤੀ ਹੋਈ ਸਪੋਰਟ ਮੇਰੇ ਸਿਰ ਤੇ ਕਰਜ਼ਾ ਹੈ। ਇਸ ਕਰਜ਼ੇ ਨੂੰ ਮੈਂ ਕੰਮਾਂ ਦੀ ਸ਼ਕਲ ਵਿੱਚ ਸੂਦ ਸਮੇਤ ਉਤਾਰ ਕੇ ਲੋਕ ਸਭਾ ਵਿੱਚ ਪਹੁੰਚ ਕੇ ਤੁਹਾਡੀਆਂ ਗੱਲਾਂ ਚੱਕੂੰਗਾ। ਚੋਣ ਨਿਸ਼ਾਨ ਮੇਰੇ ਵੀਰੋ ਹੱਥ ਪੰਜਾ ਹੈ। ਮੇਰੀਆਂ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਅਪੀਲ ਹੈ ਕਿ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਮੈਨੂੰ ਵੋਟ ਪਾਓ। ਤੁਹਾਡੀ ਵੋਟ, ਤੁਹਾਡਾ ਜਿਹੜਾ ਭਰੋਸਾ ਹੈ, ਉਹ ਮੈਂ ਕਦੀ ਤੋੜੂੰਗਾ ਨਹੀਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਸਾਡੇ ਜਗਤਾਰ ਜੀ ਦੀ ਬਹੁਤ ਵੱਡੀ ਘਾਟ ਹੈ।